ਬੀਤੀ ਸ਼ਾਮ ਨੂੰ ਹੋਈ ਬਰਸਾਤ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੀ, ਉੱਥੇ ਹੀ ਸੜਕਾਂ 'ਚ ਭਾਰੀ ਮਾਤਰਾ 'ਚ ਬਰਸਾਤ ਦਾ ਪਾਣੀ ਭਰ ਗਿਆ। ਇਸ ਤੋਂ ਇਲਾਵਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ Fazilka ਦਾ ਅੰਡਰਬ੍ਰਿਜ ਬਰਸਾਤ ਦੇ ਪਾਣੀ ਨਾਲ ਭਰ ਗਿਆ, ਜਿਸ ਤੋਂ ਬਾਅਦ ਘੰਟਿਆਂ ਤੱਕ ਰਸਤਾ ਬੰਦ ਰਿਹਾ, ਜਿਸ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਕੱਲ ਬਰਸਾਤ ਆਈ ਹੈ, ਸਾਰੀ ਪੁਲ ਭਰ ਗਈ ਜੀ, ਆਵਾਜਾਈ ਸਾਰੀ ਬੰਦ ਹੋ ਰਹੀ ਹੈ, ਬਹੁਤ ਮੁਸ਼ਕਿਲ ਹੋ ਰਹੀ ਹੈ ਭਾਈ ਜੀ। ਪਾਣੀ ਬਹੁਤ ਭਰਿਆ ਪਿਆ ਹੈ। ਇਹ ਜਦੋਂ ਵੀ ਥੋੜੀ ਬਾਰਿਸ਼ ਆਂਦੀ ਹੈ, ਥੋੜੀ ਨਾਲ ਹੀ ਭਰ ਜਾਂਦਾ ਹੈ ਪਾਣੀ, ਤੇ ਇਹਦਾ ਮਸਲਾ ਹੱਲ ਕੀਤਾ ਜਾਵੇ ਭਾਈ।
ਲੋਕ ਵਾਪਸ ਵੀ ਹਟ ਰਹੇ ਹੋਣਗੇ?
ਬਹੁਤ ਲੋਕ ਵਾਪਸ ਹਟਣੇ ਨੇ, ਬਹੁਤ ਮੁਸ਼ਕਿਲ ਹੋ ਰਹੀ ਹੈ ਭਾਈ।
ਇਹ ਰਸਤਾ ਹੁਣ ਦੂਸਰਾ ਕਿਹੜਾ ਜਾ ਰਹੇ ਹੋਣਗੇ ਜਿੱਥੋਂ ਹਟ?
ਇੱਧਰੋਂ ਜਾ ਰਹੇ ਨੇ ਕੋਈ, ਉੱਤੋਂ ਪੁਲ ਤੋਂ ਹੋ ਕੇ ਜਾ ਰਹੇ ਨੇ ਕੋਈ, ਇੱਧਰੋਂ ਜਾ ਰਹੇ ਨੇ, ਇੱਧਰੋਂ ਆ ਫਾਟਕ ਬੰਦ ਹੋਇਆ ਪਿਆ ਮੈਨੂੰ ਲੱਗਦਾ। ਬਹੁਤ ਮੁਸ਼ਕਿਲ ਹੋ ਰਹੀ ਭਾਈ।
ਤੇ ਦੂਸਰੇ ਪਾਸੇ ਰਸਤਾ ਇਸੇ ਤਰ੍ਹਾਂ ਬੰਦ ਹੋਏਗਾ?
ਹਾਂਜੀ ਹਾਂਜੀ, ਛੇ ਸੱਤ ਫੁੱਟ ਅੰਦਰ ਪਾਣੀ ਹੈਗਾ, ਇੰਨਾ ਇੰਨਾ ਪਾਣੀ ਹੈਗਾ, ਛੇ ਫੁੱਟ। ਆਏ ਨੇ ਹੁਣ ਲੈ ਕੇ ਗੱਡੀ, ਹੁਣ ਕਢਵਾ ਰਹੇ ਨੇ ਪਾਣੀ, ਲਗਭਗ ਕਿਲੋ ਡੇਢ ਕਿਲੋਮੀਟਰ ਤੋਂ ਮੰਨ ਲਓ ਵਲ ਕੇ ਜਾ ਰਹੇ ਨੇ। ਇਹਦੇ ਬਾਰੇ ਮੰਗ ਕਰਨਾ ਚਾਹੁੰਦੇ ਹਾਂ ਵੀ ਪਾਣੀ ਕਢਵਾਇਆ ਜਾਵੇ ਜਲਦੀ ਤੋਂ ਜਲਦੀ, ਤੇ ਜਿੰਨਾ ਜਲਦੀ ਹੋ ਸਕੇ, ਵੀ ਮੁਸ਼ਕਿਲ ਨਾ ਹੋਵੇ। ਹਾਂਜੀ, ਇਹਦਾ ਹੱਲ ਵੀ ਕੀਤਾ ਜਾਵੇ ਵੀ ਪਾਣੀ ਸਾਰਾ ਇੱਧਰੋਂ ਇੱਧਰ ਅੰਦਰ ਵੜਦਾ ਹੈ ਜੀ, ਇੱਧਰੋਂ ਹੱਲ ਕੀਤਾ ਜਾਵੇ ਜੀ।
ਬਹੁਤ ਯਾਰ, ਬਹੁਤ ਤੰਗੀ ਆ ਰਹੀ ਆ। ਦੋਨਾਂ ਪਾਸੋਂ ਬੰਦ ਹੈ। ਇਹ ਇਹ ਅੰਡਰਬ੍ਰਿਜ ਵੀ ਬੰਦ ਹੈ, ਨਾਲ ਆਪਣੇ ਫਾਟਕ ਹੈਗਾ ਦੂਸਰਾ, ਉਸ ਸਾਈਡ ਤੇ ਵੀ ਕੰਮ ਚੱਲੀ ਜਾਂਦਾ, ਉਹ ਵੀ ਬੰਦ ਕਰ ਰੱਖਿਆ। ਪਰੇਸ਼ਾਨੀਆਂ ਦਾ ਸਾਹਮਣਾ ਤਾਂ ਬਹੁਤ ਕਰ ਰਹੇ ਆ। ਹੁਣ ਦੇਖੋ, ਹੁਣ ਅਹ, ਪੁਲ ਯੂਜ਼ ਕਰਦੇ ਆ ਉੱਪਰ ਦੀ। ਬਹੁਤ ਲੋਕ ਦੇਖੀ ਜਾਂਦੇ ਆ। ਹਾਂ, ਤਕਰੀਬਨ ਰਸਤਾ ਮੇਨ ਤਾਂ ਹੈਗਾ ਹੀ ਇਹੀ ਆ, ਅੰਡਰਬ੍ਰਿਜ ਜਿਹੜਾ ਜਾ ਰਿਹਾ। ਬਹੁਤ ਪਾਣੀ ਆ, ਹਰ ਵਾਰੀ ਭਰੀ ਭਰ ਜਾਂਦਾ।
ਪੁਲ ਦੇ ਵਿੱਚ ਪਾਣੀ ਰੁਕ ਜਾਂਦਾ ਹੈ ਜੀ। ਜਦੋਂ ਬਰਸਾਤ ਆਉਂਦੀ ਹੈ, ਉਦੋਂ ਹੀ ਦਿੱਕਤ ਆਉਂਦੀ ਹੈ। ਤਕਰੀਬਨ ਜਾਂ ਤਾਂ ਕੋਈ ਗੱਡੀ ਜੇ ਇਹਨੂੰ ਬੰਦ ਨਾ ਕਰੀਏ ਤਾਂ ਮਾੜੀ ਮੋਟੀ ਗੱਡੀਆਂ ਉਂਝ ਰੁਕ ਜਾਂਦੀਆਂ ਨੇ ਪਾਣੀ 'ਚ ਹੀ। ਜੇ ਮਤਲਬ ਕਿ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਹੈ, ਤੇ ਕੱਲ੍ਹ ਦਾ ਹੁਣ ਬੰਦ ਪਿਆ ਜੀ, ਤੇ ਆਵਾਜਾਈ ਇੱਥੋਂ ਛੇ ਕਿਲੋਮੀਟਰ ਦੂਰ ਤੋਂ ਰਾਹ ਹੈਗਾ ਜੀ, ਜਿਹੜਾ ਸ਼ਹਿਰ ਦੇ ਵਿੱਚ ਬੰਦਾ ਛੇ ਕਿਲੋਮੀਟਰ ਪਹਿਲੇ ਬਾਹਰ ਜਾਏਗਾ, ਫਿਰ ਛੇ ਕਿਲੋਮੀਟਰ ਅੰਦਰ ਆਏਗਾ। ਹੁਣ ਉਹ ਪਰਲਾ ਫਾਟਕ ਹੈ ਜੀ, ਉਹਦੀ ਹੁਣ ਅੰਡਰਗਰਾਉਂਡ ਦਾ ਪੁਲ ਬਣ ਰਿਹਾ ਜੀ। ਪਬਲਿਕ ਹੁਣ ਉੱਥੋਂ ਵੀ ਪਰੇਸ਼ਾਨ ਹੋ ਗਈ ਵੀ ਪਤਾ ਨਹੀਂ ਕਿਹੜੇ ਕਿਹੜੇ ਰਸਤੇ ਤੋਂ, ਕਿਹੜੇ ਕਿਹੜੇ ਰਸਤੇ ਤੋਂ। ਜਿਹੜੇ ਵਿਚਾਰੇ ਪੈਦਲ ਜਾਣ ਵਾਲੇ ਸੀ, ਉਹ ਵੀ ਵਿਚਾਰੇ ਪਰੇਸ਼ਾਨ ਨੇ, ਕਿਉਂਕਿ ਰਸਤਾ ਹੀ ਨਹੀਂ ਮਿਲ ਰਿਹਾ, ਪੈਦਲ ਜਾਣ ਵਾਲਿਆਂ ਨੂੰ ਤੱਕ ਰਸਤਾ ਨਹੀਂ ਵੀ ਇਹਦਾ ਜਲਦੀ ਤੋਂ ਜਲਦੀ ਪਰਮਾਨੈਂਟ ਹੀ, ਮਤਲਬ ਕਿ ਇਹ ਰਸਤਾ ਤਾਂ ਖੁੱਲ੍ਹਾ ਹੀ ਰਹਿਣਾ ਚਾਹੀਦਾ ਜੀ। ਮੀਂਹ ਆ ਜਾਂਦਾ, ਬਰਸਾਤ ਹੋ ਜਾਂਦੀ ਤੇ ਬੰਦ ਕਰ ਦਿੰਦੇ। ਕੱਲ ਦਾ ਬੰਦ ਹੈ ਜੀ ਚਾਰ ਵਜੇ।
ਅੱਛਾ, ਕੱਲ ਬਾਰਿਸ਼ ਵੀ ਜ਼ਿਆਦਾ ਹੋਈ ਸੀ?
ਹਾਂਜੀ, ਘੰਟਾ ਡੇਢ ਬਾਰਿਸ਼ ਹੋਈ ਹੈ, ਪਰ ਤੁਸੀਂ ਇਹ ਦੇਖ ਲਓ ਵੀ ਪਾਣੀ ਇਹਦੇ ਵਿੱਚ ਜਮ੍ਹਾਂ ਹੈ ਜੀ। ਜ਼ਿਆਦਾਤਰ ਤਾਂ ਮੰਨ ਲਓ ਵੀ ਪਿੰਡ ਵਾਲੇ ਵੀ ਹੈਗੇ ਨੇ ਤੇ ਸ਼ਹਿਰ ਵਾਲੇ ਵੀ ਹੈਗੇ ਨੇ। ਸ਼ਹਿਰ ਵਾਲੇ ਤਾਂ ਮੰਨ ਲਓ ਜਿਵੇਂ ਇੱਥੋਂ ਹੁਣ ਆਟੋ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਨੇ ਸਵਾਰੀਆਂ ਲਿਜਾਣ ਤੋਂ, ਕਿਉਂਕਿ ਉਹਨੂੰ ਸ਼ਹਿਰ ਤੋਂ ਦੂਰ ਜਾਣਾ ਪੈਂਦਾ ਹੈ। ਫਿਰ ਸਵਾਰੀਆਂ ਨੇ ਪੈਸੇ ਵੀ ਨਹੀਂ ਉਹਨੇ ਭਰਨੇ ਹੁੰਦੇ, ਵੀ ਬਹੁਤ ਦਿੱਕਤ ਹੈਗੀ ਹੈ। ਫਿਰ ਉਹ ਵੇਖੋ ਹੁਣ ਜਿਵੇਂ ਬੈਠੇ ਨੇ ਵਿਚਾਰੇ, ਕਈਆਂ ਦੇ ਮੋਟਰਸਾਈਕਲ ਖਰਾਬ ਨੇ। ਇੱਧਰੋਂ ਦੇਖੋ ਕਿੰਨਾ ਟ੍ਰੈਫਿਕ ਹੈ, ਨਾ ਸੜਕ ਢੰਗ ਦੀ ਨਾ ਕੁਛ। ਰੇਲਵਾਈ ਵਾਲੇ ਹੋਰ ਮਤਲਬ ਕਿ ਰਾਹ ਬੰਦ ਕੀਤੇ ਹੋਏ ਨੇ, ਲਗਭਗ ਬੰਦ ਹੈ, ਸਪੈਸ਼ਲ ਲੱਗੀ ਹੋਈ ਹੈ। ਛੋਟਾ ਮੋਟਾ ਬਾਈਕ ਕੋਈ ਟਰੱਕ ਦੇ ਥੱਲੇ ਆ ਜਾਵੇ, ਕੋਈ ਕੀ ਹੈ ਜੀ। ਹਾਂ, ਹੁਣ ਟੀਮ ਆਈ ਹੈ, ਆ ਦੇਖੋ, ਅੱਧੇ ਘੰਟੇ ਦਾ ਨਾਮ ਲਿਆ ਜੀ। ਜੇ ਅੱਧੇ ਘੰਟੇ ਜੇ ਉਸ ਤੋਂ ਬਾਅਦ ਤੁਸੀਂ ਦੇਖ ਲਓ, ਇੱਥੇ ਇੰਨਾ ਕੁ ਟ੍ਰੈਫਿਕ ਹੋਣਾ ਹੈ ਵੀ ਇੱਥੇ ਵਾਰੀ ਨਹੀਂ ਆਣੀ ਜੀ। ਉਹ ਵੀ ਬੰਦ ਹੈ, ਅੰਡਰ ਬ੍ਰਿਜ ਬੰਦ ਹੈ। ਹਾਲੇ ਹੁਣ ਦੇਖੋ, ਪਹਿਲੇ ਬਣਾਉਣ ਵਾਲੇ ਨੂੰ ਸੋਚਣਾ ਚਾਹੀਦਾ ਸੀ ਬੰਦ ਹੈ। ਹੁਣ ਮੈਨੂੰ ਲੱਗਦਾ ਦੂਸਰਾ ਬਣਾਉਣਗੇ ਉਹ, ਪਤਾ ਨਹੀਂ। ਇਹ ਹੁਣ ਬਾਕੀ ਦੁਨੀਆ 'ਚ ਵੀ ਤਾਂ ਬਣੇ ਹੋਏ ਨੇ, ਕਿਤੇ ਪਾਣੀ ਨਹੀਂ ਰੁਕਦਾ ਜੀ? ਰੁਕਦਾ ਇੱਥੇ ਤਾਂ ਰਾਹ ਹੀ ਬੰਦ ਹੁੰਦਾ ਜੀ। ਦੇਖੋ, ਪਬਲਿਕ ਬਹੁਤ ਪਰੇਸ਼ਾਨ ਹੋ ਰਹੀ ਆ, ਵੇਖ ਲਓ ਤੁਸੀਂ।
पानी अभी देखा तो है नहीं, कम से कम डेढ़ दो फुट तो होएगी। ये वो बाकी कोई साधन तो है नहीं बाहर पानी का, बारिश का पानी भी चला जाता है, फिर वो बार बार करना पड़ता है। ये आज जलालाबाद हेडक्वार्टर अपना है जी। हाँ, जलालाबाद जलालाबाद तो फिरोजपुर है, फिरोजपुर तो अबोहर तक अपना एरिया है।